ਸਰ, ਅੱਜ ਕਾਗਜ਼ ਵਾਪਸ ਲੈਣ ਦਾ ਲਾਸਟ ਦਿਨ ਸੀਗਾ। ਕਿਹੜੇ ਕੈਂਡੀਡੇਟ ਨੇ ਲਿੱਤੇ ਵਾਪਸ ਜਾਂ ਕੀ ਪ੍ਰੋਸੈਸ ਸੀ?
ਐਕਚੁਅਲੀ ਜੀ, ਪਹਿਲਾਂ ਸਕਰੂਟਨੀ ਸੀ, ਸਕਰੂਟਨੀ ਹੋ ਗਈ, ਸਾਰੇ ਡਾਕੂਮੈਂਟ ਆਰਡਰ ਸੀ ਤੇ ਉਸ ਤੋਂ ਬਾਅਦ ਜਿਹੜੇ ਆਪਣਾ ਇੱਕ ਕੈਂਡੀਡੇਟ ਨੇ ਵਾਪਸ ਲਿੱਤੇ ਅੱਜ ਪੇਪਰ, ਉਹਦਾ ਮਿਸਟਰ ਕਮਲ ਟੰਡਨ ਸੀ, ਜਨਰਲ ਸੈਕਟਰੀ ਵਾਸਤੇ ਉਹਨਾਂ ਨੇ ਭਰਿਆ ਸੀ ਨੋਮੀਨੇਸ਼ਨ, ਉਹਨਾਂ ਦਾ ਵਿਡਰਾਲ ਆ ਗਿਆ ਸੀ ਤੇ ਅਦਰਵਾਈਜ਼ ਵੀ ਉਹ ਮੈਂਬਰਸ਼ਿਪ ਤੋਂ ਵੀ ਰਿਜ਼ਾਈਨ ਕਰ ਗਏ, ਉਹਨਾਂ ਦਾ ਕੈਂਡੀਡੇਚਰ ਵੈਸੇ ਵੀ ਰਿਜੈਕਟ ਹੋ ਜਾਂਦਾ।
ਸਰ, ਉਹਨਾਂ ਦੇ ਅਗੇਂਸਟ ਕੌਣ ਸੀਗੇ?
ਉਹਨਾਂ ਦੇ ਅਗੇਂਸਟ ਸ਼੍ਰੀ ਅਮਨਜੋਤ ਸਿੰਘ ਹੈਗੇ ਤੇ ਉਹਨਾਂ ਨੂੰ ਅਸੀਂ ਅੱਜ ਡਿਕਲੇਅਰ ਕਰ ਦੇਂਗੇ ਅਨਅਪੋਜ਼ਡ।
ਠੀਕ ਹੈ ਜੀ।
ਹਾਂਜੀ।
ਬਾਕੀ ਕੈਂਡੀਡੇਟ ਉਹੀ ਸਟੈਂਡ?
ਬਾਕੀ, ਹਾਂ, ਬਾਕੀ ਜਿਹੜੇ ਕੈਂਡੀਡੇਟ ਹੈਗੇ ਆ, ਦੇਖੋ, ਮੈਂ ਦੱਸ ਦਿੰਦਾ ਤੁਹਾਨੂੰ ਦੁਬਾਰਾ। ਪ੍ਰੈਜ਼ੀਡੈਂਟ ਵਾਸਤੇ ਸ਼੍ਰੀ ਰਕੇਸ਼ ਕੁਮਾਰ ਆਪਣਾ ਕੁਕਰੇਜਾ, ਸ਼੍ਰੀ ਦੇਵਕੀ ਨੰਦਨ ਹੈਗੇ ਆ ਦੂਜੇ ਕੈਂਡੀਡੇਟ। ਜਨਰਲ ਸੈਕਟਰੀ ਦਾ ਮੈਂ ਤੁਹਾਨੂੰ ਦੱਸਤਾ, ਅਮਨਜੋਤ ਸਿੰਘ, ਮਤਲਬ ਬੀਇੰਗ ਡਿਕਲੇਅਰਡ ਟੁਡੇ, ਉਹਨਾਂ ਨੂੰ ਅੱਜ ਅਸੀਂ ਡਿਕਲੇਅਰ ਕਰ ਰਹੇ ਹਾਂ, ਠੀਕ ਹੈ ਜੀ। ਤੇ ਫਾਈਨਾਂਸ ਸੈਕਟਰੀ ਵਾਸਤੇ ਰਿਤੇਸ਼ ਬਾਂਸਲ ਔਰ ਅਭਿਨਵ ਓਬਰਾਏ, ਦੋ ਕੈਂਡੀਡੇਟ ਰਹਿ ਗਏ ਹੁਣ। ਔਰ ਸੈਕਟਰੀ ਵਾਸਤੇ ਵੀ ਦੋ ਕੈਂਡੀਡੇਟ ਹੈ, ਵਿਜੇ ਆਰਿਆ ਔਰ ਚਿਰਾਗ ਕਲਰਾ। ਤਾਂ ਟੋਟਲ 6 ਕੈਂਡੀਡੇਟ ਤਿੰਨ ਪੋਸਟਾਂ ਵਾਸਤੇ ਹੈ। ਦੋ ਸਾਡੇ ਡਿਕਲੇਅਰ ਹੋ ਗਏ, ਇੱਕ ਹਰਪ੍ਰੀਤ ਸਿੰਘ ਵਾਈਸ ਪ੍ਰੈਜ਼ੀਡੈਂਟ ਔਰ ਅਮਨਜੋਤ ਸਿੰਘ ਜਨਰਲ ਸੈਕਟਰੀ।
ਸਰ, ਇਹ ਇਲੈਕਸ਼ਨ ਹੁਣ ਫਿਰ 30 ਤਾਰੀਖ ਨੂੰ?
ਹਾਂ ਜੀ, ਇਹ 30 ਤਰੀਕ ਨੂੰ ਇਲੈਕਸ਼ਨ ਹੋਣੇ ਜੀ ਤੇ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਟਾਈਮ ਹੈ ਤੇ ਉਸ ਤੋਂ ਬਾਅਦ ਇਮੀਡੀਏਟ ਉਸ ਤੋਂ ਬਾਅਦ ਸਾਡੀ ਹੋਣੀ ਹੈ।
ਮੈਂਬਰ ਕਿੰਨੇ ਹੈ ਜੀ?
ਟੋਟਲ ਮੈਂਬਰ 125 ਸੀ, ਹੁਣ 124 ਵੋਟਿੰਗ, 124 ਰਹਿ ਗਏ ਅੱਜ। ਹਾਂ, 124 ਰਹਿ ਗਏ ਹੁਣ। ਹਾਂਜੀ, ਤੇ 3 ਵਜੇ ਤੱਕ ਵੋਟਾਂ ਪੈਣੀਆਂ। ਉਸ ਦੇ ਨਾਲ ਦੀ ਨਾਲ ਫਿਰ ਕਾਊਂਟਿੰਗ ਹੋ ਜਾਏਗੀ, 4 ਵਜੇ ਤੱਕ ਅਸੀਂ ਸਾਡੇ ਹਿਸਾਬ ਨਾਲ ਰਿਜ਼ਲਟ ਆ ਜਾਣਾ ਚਾਹੀਦਾ।
ਤੇ ਸਰ, ਪ੍ਰੈਜ਼ੀਡੈਂਟ ਦੀ ਟੈਨਿਓਰ 2 ਸਾਲ ਦੀ ਹੈ?
ਨਹੀਂ, 3 ਸਾਲ ਦੀ ਜੀ।
3 ਸਾਲ ਦੀ। ਠੀਕ ਹੈ। ਕੁਝ ਹੋਰ ਵੀ ਜੋ ਸ਼ਰਤਾਂ ਹੈਗੀਆਂ, ਉਹ ਚੇਂਜ ਕੀਤੀਆਂ ਜਾਂ ਉਹੀ ਪੁਰਾਣੀਆਂ ਰਿਪੀਟ ਹੋ?
ਨਹੀਂ, ਪੁਰਾਣੀ ਨਵੀਂ ਨਹੀਂ ਦੇਖ, ਅਸੀਂ ਤਾਂ ਦੇਖਿਆ ਐਜ਼ ਪਰ ਬਾਈ ਲਾਜ਼, ਜੋ ਸਾਡੇ ਬਾਈ ਲਾਜ਼ ਕਹਿੰਦੇ ਅਸੀਂ ਉਸ ਦੇ ਮੁਤਾਬਿਕ ਚੱਲ ਰਹੇ ਹਾਂ।
ਠੀਕ ਹੈ।
ਹਾਂਜੀ।
ਗੱਲ ਹੋਰ ਦੱਸਣਾ ਚਾਹੁੰਦਾ ਗਾ ਵੀ ਅਭਿਨਵ ਓਬਰਾਏ ਨੇ ਜਿਹੜਾ ਕੋਰਟ ਇੱਥੇ ਕਾਲਜ ਦੇ ਵਿੱਚ ਕੇਸ ਪਾਇਆ ਹੋਇਆ ਮੈਂਬਰਸ ਦੇ ਉੱਤੇ, ਪਹਿਲਾਂ ਤਾਂ ਉਹਨਾਂ ਨੇ ਕੋਰਟ ਤੋਂ ਸਟੇ ਮੰਗੀ ਕਿ ਇੱਥੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਠੀਕ ਹੈ। ਸੈਕੰਡਲੀ, ਕੇਸ ਕੀਤਾ ਹੋਇਆਗਾ, ਕੋਰਟ ਨੇ ਜਿਹੜਾ ਇਲੈਕਸ਼ਨ ਵਾਸਤੇ ਸਟੇ ਮੰਗੀ ਸੀ ਉਹ ਤਾਂ ਡਿਸਮਿਸ ਕਰਤੀ ਨਾਲ ਦੀ ਨਾਲ ਕਿ ਇਹੋ ਜਿਹਾ ਕੋਈ ਸਿਸਟਮ ਨਹੀਂ ਹੈ ਕਿ ਤੁਸੀਂ ਕੇਸ ਪਾਓ ਇੱਕ ਸੰਸਥਾ ਤੇ। ਵੈਸੇ ਵੀ ਇਹ ਗਲਤ ਚੀਜ਼ ਹੈ, ਇੱਕ ਸੰਸਥਾ ਦੇ ਤੁਸੀਂ ਨਾਮੇਵਰ ਸੰਸਥਾ ਦੇ ਮੈਂਬਰ ਹੋ ਕੇ ਉਹਦੇ ਉੱਤੇ ਕੇਸ ਕਰ ਰਹੇ ਹੋ, ਇਹਦੇ ਨਾਲ ਤੁਸੀਂ ਕਿਹਦੀ ਛਵੀ ਖਰਾਬ ਕਰ ਰਹੇ ਹੋ? ਬਹੁਤ ਹੈਰਾਨੀ ਵਾਲੀ ਗੱਲ ਹੈ। ਸਾਡੇ ਕੋਲ ਇਹ ਡਾਕੂਮੈਂਟਸ ਆਏ ਹੋਏ ਆ ਕੋਰਟ ਵੱਲੋਂ, ਜੋ ਕਿ ਇਹਨਾਂ ਨੇ ਕੋਰਟ ਕੇਸ ਕੀਤਾ ਸੀ ਔਰ ਕੋਰਟ ਕੇਸ ਜੋ ਚੱਲ ਰਿਹਾ ਹੈਗਾ ਉਹ ਵੀ ਛੇਤੀ ਹੀ ਡਿਸਮਿਸ ਹੋ ਜਾਏਗਾ। ਸਾਨੂੰ ਸਮਝ ਨਹੀਂ ਆਉਂਦਾ ਵੀ ਕਿਸ ਤਰ੍ਹਾਂ ਇਲੈਕਸ਼ਨ ਵਾਸਤੇ ਮੈਂਬਰਸ ਤੋਂ ਵੋਟਸ ਮੰਗਣਗੇ, ਠੀਕ ਹੈ। ਇਹ ਤਾਂ ਹੁਣ ਇਹਨਾਂ ਦਾ ਅੱਜ ਹੀ ਇਹ ਹਾਲ ਹੈ ਤੇ ਜਦੋਂ ਨੰਬਰ 1 ਤਾਂ ਇਹ ਜਿੱਤ ਕੇ ਹੀ ਨਹੀਂ ਆ ਸਕਦੇ। ਪਰ ਮੈਨੂੰ ਸੋਚ ਦੇ ਉੱਤੇ ਬਹੁਤ ਹੈਰਾਨੀ ਹੈ ਵੀ ਇਹ ਇਲੈਕਸ਼ਨ ਤੋਂ ਪਹਿਲਾਂ ਹੀ ਮਤਲਬ ਇਹਨਾਂ ਦੀਆਂ ਇਹ ਹਾਲ ਹੈ, ਇਹਨਾਂ ਦੀਆਂ ਇਹ ਸੋਚ ਹੈ ਵੀ ਮੈਂਬਰਸ ਨੂੰ ਇੱਥੋਂ ਅਸੀਂ ਕੱਢੀਏ। ਜਿਹੜੇ ਰਾਜਪੁਰਾ ਦੇ ਟੌਪ ਦੇ ਬੰਦੇ ਇੱਥੇ ਮੈਂਬਰਸ ਬਣੇ ਹੋਏ ਆ, ਉਹਨਾਂ ਵਾਸਤੇ ਕਿੰਨੇ ਗਲਤ ਖਿਆਲਾਤ ਹੈ। ਜੇ ਬਾਈ ਚਾਂਸ 1.1% ਇਹ ਮੰਨ ਲਓ ਕਿ ਇਹ ਆ ਗਏ ਤਾਂ ਇਹਨਾਂ ਨੇ ਕਾਲਜ ਦਾ, ਜਿਵੇਂ ਕਹਿੰਦੇ ਕਿ ਬੇੜਾ ਗਰਕ ਕਰ ਦੇਣਾ ਹੈ, ਪੰਜਾਬੀ ਦੇ ਵਿੱਚ ਜੇ ਮੈਂ ਕਹਾਂ ਤਾਂ, ਹੈ ਨਾ। ਔਰ ਇਹਨਾਂ ਨੇ ਜਿਹੜੇ ਵੀ ਰਾਜਪੁਰਾ ਦੇ ਅੱਛੇ ਲੋਕ ਮੈਂਬਰ ਬਣੇ ਆ, ਕੱਢ ਦੇਣੇ ਉਹਨਾਂ ਨੂੰ, ਸਾਰਿਆਂ ਨੂੰ ਬਾਹਰ ਕੱਢ ਦੇਣੇ। ਇਸ ਕਰਕੇ ਮੇਰੀ ਸਾਰੇ ਪਟੇਲ ਮੈਨੇਜਮੈਂਟ ਦੇ ਸਾਰੇ ਮੈਂਬਰਸ ਨੂੰ ਇਹੀ ਅਪੀਲ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕਰੋ ਔਰ ਸਾਨੂੰ ਵੋਟ ਪਾ ਕੇ ਜਿਤਾਓ ਔਰ ਆਪਾਂ ਕਾਲਜ ਦੀ ਬਿਹਤਰੀ ਕਰ ਸਕੀਏ ਤਾਂ ਕਿ ਰਾਜਪੁਰੇ ਦਾ ਨਾਮ ਉੱਚਾ ਹੋ ਸਕੇ। Thank you.
Sir, ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਸੀਂ ਅੱਜ ਡਿਕਲੇਅਰ ਹੋ ਚੁੱਕੇ ਹੋ ਐਜ ਏ ਜਨਰਲ ਸੈਕਟਰੀ। ਤੁਸੀਂ ਕੀ ਕਹੋਗੇ ਅੱਜ ਦੇ ਬਾਰੇ 'ਚ? ਔਰ ਤੁਹਾਡੀ ਕੁਆਲੀਫਿਕੇਸ਼ਨ ਤੇ ਵੀ ਸਵਾਲ ਆਇਆ ਸੀਗਾ।
ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਸ ਕਾਬਲ ਸਮਝਿਆ ਜਨਰਲ ਸੈਕਟਰੀ ਦੀ ਪੋਸਟ ਵਾਸਤੇ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ, ਜੋ ਸਾਡੇ ਸ਼ਹਿਰ ਦੀ ਬਹੁਤ ਪ੍ਰਮੁੱਖ ਸੰਸਥਾ ਹੈਗੀ ਹੈ। ਅਤੇ ਮੈਂ ਸਭ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਤਨ ਮਨ ਧਨ ਨਾਲ ਇਸ ਸੰਸਥਾ ਵਾਸਤੇ ਕੰਮ ਕਰਾਂਗਾ ਅਤੇ ਇਸ ਸੰਸਥਾ ਨੂੰ ਪੂਰੇ ਸ਼ਹਿਰ ਦੇ ਅੰਦਰ ਨਹੀਂ, ਪੂਰੀ ਸਟੇਟ ਦੇ ਅੰਦਰ ਨਹੀਂ, ਪੂਰੇ ਦੇਸ਼ ਦੇ ਅੰਦਰ ਟੌਪ ਦੀ ਸੰਸਥਾਵਾਂ ਦੇ ਅੰਦਰ ਲੈ ਕੇ ਆਉਣ 'ਚ ਪੂਰਾ ਯੋਗਦਾਨ ਪਾਵਾਂਗਾ। ਬਾਕੀ ਜਿਹੜਾ ਸਵਾਲ ਤੁਸੀਂ ਸਾਡੀ ਐਜੂਕੇਸ਼ਨ ਕੁਆਲੀਫਿਕੇਸ਼ਨਸ ਦੇ ਉੱਤੇ ਪੁੱਛਿਆ, ਮੈਂ BTech engineering, electronics and communication engineering, ਉਸ ਤੋਂ ਬਾਅਦ masters in engineering, Punjab Engineering College Chandigarh, PEC, ਜੋ ਕਿ ਪੂਰੇ ਨਾਰਥ ਇੰਡੀਆ ਦਾ 7ਵੇਂ ਨੰਬਰ ਦਾ ਇੰਜੀਨੀਅਰਿੰਗ ਕਾਲਜ ਹੈ, ਜਿੱਥੇ ਐਡਮਿਸ਼ਨ ਲੈਣਾ ਹੀ ਇੱਕ ਬਹੁਤ ਵੱਡਾ ਮੁਸ਼ਕਿਲ ਦਾ ਕੰਮ ਹੈਗਾ। ਮੈਂ ਉੱਥੇ ਦਾ ਗੋਲਡ ਮੈਡਲਿਸਟ ਹੈਗਾ ਜੀ, ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ ਦਾ। ਫਿਰ ਉਸ ਤੋਂ ਬਾਅਦ ਸਾਡੇ ਰਕੇਸ਼ ਕੁਮਾਰ ਕੁਕਰੇਜਾ ਜੀ, ਜੋ ਪ੍ਰਧਾਨਗੀ ਦੀ ਪੋਸਟ ਵਾਸਤੇ ਖੜ੍ਹੇ ਨੇ, ਇਹ ਪਟੇਲ ਮੈਮੋਰੀਅਲ ਕਾਲਜ, ਇਸੇ ਕਾਲਜ ਤੋਂ ਹੀ ਗ੍ਰੈਜੂਏਟ ਹੈਗੇ ਨੇ ਅਤੇ ਬੜੇ ਚੰਗੇ ਨੰਬਰਾਂ ਦੇ ਨਾਲ ਇਹਨਾਂ ਨੇ ਗ੍ਰੈਜੂਏਸ਼ਨ ਉਰੇ ਤੋਂ ਕੀਤੀ ਹੈ। ਸਾਡੇ ਫਾਈਨੈਂਸ ਸੈਕਟਰੀ ਦੀ ਪੋਸਟ ਵਾਸਤੇ ਮਿਸਟਰ ਰਿਤੇਸ਼ ਬੰਸਲ ਜੀ, ਇਹ ਵੀ ਇੱਕ ਗ੍ਰੈਜੂਏਟ ਨੇ ਅਤੇ ਬਹੁਤ ਹੀ ਅੱਛਾ ਕਾਰੋਬਾਰ ਆਪਣੀ ਫੈਕਟਰੀ ਚਲਾ ਰਹੇ ਹੈਗੇ ਨੇ। ਸਾਡੇ ਚਿਰਾਗ ਕਾਲੜਾ ਜੀ, ਜੋ ਸੈਕਟਰੀ ਦੀ ਪੋਸਟ ਵਾਸਤੇ ਖੜ੍ਹੇ ਨੇ, ਇਹ ਵੀ ਬੀਟੈਕ ਇੱਕ ਇੰਜੀਨੀਅਰ ਹੈਗੇ ਨੇ, ਜਿਨ੍ਹਾਂ ਨੇ ਇੱਕ ਬਹੁਤ ਹੀ ਅੱਛੀ ਇੰਜੀਨੀਅਰਿੰਗ ਦੀ ਡਿਗਰੀ ਕੀਤੀ ਹੈ। ਤਾਂ ਸਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਮੈਨੂੰ ਨਹੀਂ ਲੱਗਦਾ ਜੀ ਕਿਸੇ ਵੀ ਕਿਸਮ ਤੋਂ ਘੱਟ ਹੈ ਅਤੇ ਸਾਡੇ ਨਾਲ ਸਾਡਾ ਕੋਈ ਵੀ ਕਿਸੇ ਵੀ ਕਿਸਮ ਦਾ ਐਜੂਕੇਸ਼ਨ ਕੁਆਲੀਫਿਕੇਸ਼ਨ 'ਚ ਕਿਸੇ ਦੇ ਨਾਲ ਕੋਈ ਮੁਕਾਬਲਾ ਹੈ। ਜੇ ਅਸੀਂ ਇਸ ਚੀਜ਼ ਨੂੰ ਇੱਕ ਮੁਕਾਬਲੇ ਦਾ ਮੁੱਦਾ ਬਣਾ ਕੇ ਜਾਂ ਇਸ ਚੀਜ਼ ਨੂੰ ਮੁਕਾਬਲੇ ਦਾ ਇੱਕ ਹਿੱਸਾ ਰੱਖਦੇ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਸਾਡੀ ਕੁਆਲੀਫਿਕੇਸ਼ਨ ਦੇ ਆਧਾਰ 'ਤੇ ਇਹ ਇਲੈਕਸ਼ਨ ਹੋਣੀ ਹੀ ਨਹੀਂ ਚਾਹੀਦੀ ਅਤੇ ਸਾਨੂੰ ਸਾਰਿਆਂ ਨੂੰ ਇੱਦਾਂ ਹੀ ਇਹ ਪੋਸਟਾਂ ਦੇ ਦੇਣੀਆਂ ਚਾਹੀਦੀਆਂ ਅਤੇ ਸਾਨੂੰ ਸੁਸਾਇਟੀ ਨੂੰ ਸਰਵ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਜੀ। ਧੰਨਵਾਦ ਜੀ।
ਹੋਰ ਵੀ ਕੁਛ ਨਹੀਂ ਹੈਗਾ? ਬਸ ਜੀ, ਇੱਕ ਰਿਟ ਪਾਈ ਹੋਈ ਸੀਗੀ, ਉਹ ਕੀ ਕਾਰਨ ਸੀਗਾ, ਕੀ ਮਸਲਾ ਕੀ ਉਸਦਾ?
ਨਮਸਕਾਰ ਜੀ, ਮੈਂ ਰਿਤੇਸ਼ ਬੰਸਲ।
ਪਟੇਲ ਮੈਨੇਜਮੈਂਟ ਵਾਸਤੇ ਮੈਂ ਫਾਈਨਾਂਸ ਸੈਕਟਰੀ ਦੀ ਪੋਸਟ ਦੇ ਵਾਸਤੇ ਇਲੈਕਸ਼ਨ ਲੜ ਰਿਹਾ ਗਾ ਔਰ ਮੇਰੇ ਅਗੇਂਸਟ ਅਭਿਨਵ ਓਬਰਾਏ ਹੈ। ਮੈਨੂੰ ਸਮਝ ਨਹੀਂ ਆਉਂਦਾ ਵੀ ਕਿਸ ਬਿਹਾਫ ਦੇ ਉੱਤੇ ਇੱਥੇ ਕਾਲਜ ਵਿੱਚ ਇਲੈਕਸ਼ਨ ਲੜ ਰਹੇ ਹੈਗੇ। ਉਹ ਇੱਕ ਪਾਸੇ ਤਾਂ ਕੋਰਟ ਦੇ ਵਿੱਚ ਕੇਸ ਪਾ ਰਹੇ ਹੈ ਵੀ ਜਿਹੜੇ ਇੱਥੇ 50 ਮੈਂਬਰਸ ਨਵੇਂ ਐਡ ਕੀਤੇ ਹੈ, ਉਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ, ਉਹਨਾਂ ਦੇ VOTING rights ਖਤਮ ਕੀਤੇ ਜਾਣ, ਉਹਨਾਂ ਨੂੰ ਕਾਲਜ ਦੇ ਵਿੱਚੋਂ ਕੱਢਿਆ ਜਾਵੇ। ਔਰ ਸੈਕੰਡਲੀ ਉਹ ਇਲੈਕਸ਼ਨ ਲੜ ਰਿਹਾ ਵੀ ਮੈਨੂੰ ਇੱਥੇ ਕਾਲਜ ਦੇ ਵਿੱਚੋਂ ਬਹੁਮਤ ਮਿਲੇਗਾ, ਮੈਂ ਇੱਥੇ ਫਾਈਨਾਂਸ ਸੈਕਟਰੀ ਬਣਨਾ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਵੀ ਉਹਨਾਂ ਦਾ ਮਾਨਸਿਕ ਸੰਤੁਲਨ ਕਿਸ ਟਾਈਪ ਦਾ ਚੱਲ ਰਿਹਾ ਇਸ ਵੇਲੇ। ਔਰ ਸਾਡੀ ਸਾਰੀ ਟੀਮ ਦਾ ਜੋ ਹੈ, ਸਾਰੀ ਐਜੂਕੇਟਿਡ ਟੀਮ ਹੈ ਔਰ ਅਸੀਂ ਇੱਥੇ ਜਿੱਤ ਕੇ ਆਵਾਂਗੇ। ਸਾਨੂੰ ਪੂਰਨ ਵਿਸ਼ਵਾਸ ਹੈ ਜਿੱਤ ਕੇ ਆਵਾਂਗੇ ਔਰ ਕਾਲਜ ਦੀ ਬਿਹਤਰੀ ਵਾਸਤੇ ਬਹੁਤ ਵਧੀਆ ਕੰਮ ਕਰਾਂਗੇ। ਸਾਡੀ ਜੋ ਨਵੀਆਂ ਪਲੈਨਿੰਗਸ ਹੈ, ਉਹ ਅਸੀਂ ਇੱਥੇ ਇੰਪਲੀਮੈਂਟ ਕਰਾਂਗੇ ਤਾਂ ਕਿ ਇਹ ਜਿਹੜਾ ਪਟੇਲ ਕਾਲਜ ਹੈ, ਪਟੇਲ ਸਕੂਲ ਹੈ, ਉਹ ਰਾਜਪੁਰਾ ਦੀ ਸ਼ਾਨ ਬਣ ਸਕੇ, ਰਾਜਪੁਰਾ ਦੇ ਵਿੱਚ ਅੱਛਾ ਨਾਮ ਕਮਾਇਆ ਜਾ ਸਕੇ।